ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਓ ਬੜੇ ਲੋਕ ਮੈਨੂੰ ਇਹ ਕਹਿੰਦੇ ਹੁੰਦੇ ਆ ਤੂੰ ਕੁੱਤੇ ਤਰ੍ਹਾਂ ਭੌਂਕਦਾ ਰਹਿਣਾ ਕੁਝ ਲੋਕ ਕੁਝ ਕਹਿੰਦੇ ਆ ਕੁਝ ਲੋਕ ਕੁਝ ਕਹਿੰਦੇ ਆ ਪਰ ਇੱਕ ਗੱਲ ਇਹ ਆ ਵੀ ਜਿਹਦੇ ਘਰੇ ਦੁੱਖ ਪਿਆ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅਕਸਰ ਕਹਿੰਦਾ ਹੁੰਨਾ ਜਿਹੜੀਆਂ ਮੇਰੀਆਂ ਗੱਲਾਂ ਉਹ ਢਿੱਡ ਤੋਂ ਭੁੱਖੇ ਤੋਂ ਜਿਹੜਾ ਢਿੱਡ ਭੁੱਖਾ ਤੇ ਜਿਹਦੀ ਜੇਬ ਭੁਖੀ ਉਹ ਬੰਦੇ ਨੂੰ ਸਮਝ ਆ ਸਕਦੀਆਂ ਦੂਜੇ ਬੰਦੇ ਨੂੰ ਕਦੇ ਸਮਝ ਨਹੀਂ ਹੁੰਦੀਆਂ ਐਵੇਂ ਗੱਲ ਆ ਜੀ ਹਾਂਜੀ ਅੱਜ ਮੈਂ ਆਇਆ 22 ਦੇ ਕੋਲ ਹਲਕਾ ਜਲਾਲਾਬਾਦ ਦੇ ਵਿੱਚ ਪਿੰਡ ਪੈਂਦਾ ਔਰ ਇਸਲਾਮਵਾਲੀ ਦੇ ਨਾਲ ਹੀ ਰਹਿ ਪੱਕੀ ਨਹਿਰ ਦੇ ਕੋਲੇ ਹੀ ਆ ਇਹ ਪਿੰਡ ਔਰ ਇਹਨਾਂ ਦੀ ਇੱਕ ਲੱਤ ਕੱਟੀ ਹੋਈ ਆ ਸ਼ੂਗਰ ਦੇ ਕਾਰਨ ਹਮ ਇੱਕ ਲੱਤ ਕੱਟੀ ਹੋਈ ਆ ਭਾਈ ਜੀ ਪਹਿਲਾਂ ਪਾਠੀ ਸੀਗੇ ਕਿੰਨੇ ਚਿਰ ਹੋ ਗਿਆ ਪਾਰ ਛੱਡੇ 1500 ਪਾਰ ਛੱਡੇ ਸਾਲ ਹੋ ਗਏ ਮਤਲਬ ਜਿਵੇਂ ਕੱਲ ਗੁਰਗ੍ਰਾਮ ਸੀ ਮਤਲਬ ਛੱਡੇ ਨੂੰ ਸਾਲ ਹੋ ਗਏ ਠੀਕ ਹੈ ਜੀ ਜਦੋਂ ਬਿਮਾਰ ਹੋਏ ਜਦੋਂ ਬਿਮਾਰ ਹੋਏ ਇਹ ਜਿਹੜੇ ਬਾਈ ਜੀ ਆ ਇਕੱਲੇ ਤੇ ਮੈਂ ਜਿਵੇਂ ਕਹਿੰਦਾ ਉਹਨਾਂ ਦੀ ਵੀਡੀਓ ਵੇਖੀ ਸੀ ਇਹ ਰੋ ਰਏ ਸੀ ਇਹ ਬਾਈ ਕਹਿੰਦਾ ਵੀ ਘਰੋਂ ਵੀ ਇਕੱਲੇ ਆ ਇਕੱਲਾ ਇਹਨਾਂ ਦਾ ਬੱਚਾ ਹੀ ਆ ਛੋਟਾ ਜਾਏਗਾ ਘਰ ਵਾਲੀ ਮੈਂ ਤੇ ਜਿਹੜੀ ਘਰ ਵਾਲੀ ਆ ਉਹ ਬਾਈ ਦੱਸ ਰਿਹਾ ਵੀ ਭਾਈ ਉਹ ਦਿਮਾਗੀ ਤੌਰ ਫਿਲਹਾਲ ਨਹੀਂ ਸਹੀ ਤੇ ਉਹ ਵੀ ਪਤਨੀ ਪੇਕੇ ਤੇ ਆ ਹਾਂਜੀ ਔਰ ਇਹਨਾਂ ਦੀ ਮਾਤਾ ਉਹ ਇਕੱਲੇ ਆ ਬਾਈ ਦਵਾਈਆਂ ਬੂਟੀਆਂ ਲਿਓਨ ਤੱਕ ਉਹਨੂੰ ਪੈਸੇ ਹੈ ਨਹੀਂ ਹੁਣ ਇਹ ਜਿਹੜਾ ਬਾਈ ਆ ਇਦੀ ਲੱਤ ਕੱਟੀ ਹੋਈ ਆ ਇਹਨਾਂ ਦਾ ਇੱਕ ਜਿਹੜਾ ਫੇਫੜਾ ਉਹ ਸੁੰਗੜਿਆ ਹੋਇਆ ਡੈਮੇਜ ਆ ਜਿਹਦਾ ਆਪਰੇਸ਼ਨ ਹੋਣਾ ਤੇ ਉਹ ਆਪਰੇਸ਼ਨ ਵਾਸਤੇ 50 ਤੋਂ 60 ਹਜ਼ਾਰ ਰੁਪਏ ਭਾਈ ਸਾਹਿਬ ਕਹਿੰਦੇ ਚਾਹੀਦਾ ਹੁਣ ਇਹ ਕਹਿੰਦੇ ਮੇਰੇ ਕੋਲ 17000 ਰੁਪਏ ਤਾਂ ਹੈਗਾ ਲੋਕਾਂ ਨੇ ਇਕੱਠਾ ਕਰਕੇ ਦਿੱਤਾ ਚਲੋ 17000 ਤਾਂ ਪ੍ਰਾਪਤ ਹੁਣ ਕਿੱਥੇ ਉਹ ਪੂਰੇ ਹੀ ਰਹਿ ਜੂਗੇ ਕਰੀ ਦਵਾਈ ਬੂਟੀ ਵਿੱਚੋਂ ਚੱਲ ਨਹੀਂ ਹੁੰਦੀ ਐ ਜਦੋਂ ਬੰਦੇ ਦੇ ਘਰੇ ਮਰੀਜ਼ ਹੋਵੇ ਨਾ ਅਗਲਾ ਕਹਿ ਦੇਣਾ ਵੀ ਆਪਾਂ ਯਾਰ ਫਲਾਣੇ ਬੰਦੇ ਨੂੰ 10000 ਮਦਦ ਕਰਾਈਏ ਤਾਂ 10000 ਰੁਪਏ ਟੈਕਸ ਦਾ ਟੁਸਟਾ ਜੀ ਲੰਘ ਜਾਂਦਾ ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਸਹੀ ਗੱਲ ਹੁਣ ਬੇਨਤੀ ਇਹ ਆ ਭਰਾਵੋ ਕਿ ਇਹ ਵੀਰ ਨੂੰ ਮਦਦ ਦੀ ਲੋੜ ਆ ਸਰਕਾਰ ਨੇ ਵੀ ਝੱਗੇ ਚੱਕੇ ਆ ਸਰਕਾਰ ਕੋਲ ਉਂਝ ਪੈਸਾ ਬਹੁਤ ਹੁੰਦਾ ਮੈਂ ਹਲਕਾ ਜਲਾਲਾਬਾਦ ਦੇ ਗੋਲਦੀ ਕੰਬੋਜ ਨੂੰ ਬੇਨਤੀ ਕਰਦਾ ਐਮਐਲਏ ਨੂੰ ਕਿ ਭਰਾ ਜੀ ਤੁਹਾਡੇ ਕੋਲ ਆ ਪੋਸਟਰ ਪੋਸਟਰ ਤੁਹਾਡੇ ਲੱਗੇ ਹੁੰਦੇ ਆ ਛੜਕਾਂ ਤੇ ਜੇ ਉਹਨਾਂ ਵਾਸਤੇ ਪੈਸਾ ਹੈਗਾ ਤੇ ਹਲਕਾ ਜਲਾਲਾਬਾਦ ਦੇ ਵਿੱਚ ਤੁਹਾਡੇ ਕੋਲ ਪੈਸਾ ਹੈਗਾ ਉਹ ਗਿੱਦੜਵਾ ਹਲਕੇ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਤੁਹਾਡੇ ਕੋਲ ਪੈਸਾ ਆ ਜੂਗਾ ਦਿੱਲੀ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਪਰ ਇਹ ਹਲਕਾ ਜਲਾਲਾਬਾਦ ਦਾ ਵਿਅਕਤੀ ਆ ਇਸ ਕਰਕੇ ਮੈਂ ਤੁਹਾਡੇ ਨੂੰ ਇਹ ਕਹਿ ਰਿਹਾ ਇਸ ਵਿਅਕਤੀ ਦੀ ਮਦਦ ਕਰੋ ਅਸੀਂ ਕਿਉਂ ਲੋਕਾਂ ਕੋਲੋਂ ਮਦਦ ਮੰਗੀਏ ਜਦੋਂ ਸਾਡੇ ਹਲਕਾ ਜਲਾਲਾਬਾਦ ਦਾ ਐਮਐਲਏ ਇਹ ਮਤਲਬ ਐਮਐਲਏ ਦੇ ਅੰਡਰ ਆਉਂਦਾ ਇਹ ਪਿੰਡ ਆਉਂਦਾ ਇਹ ਭਾਈ ਸਾਹਿਬ ਆਉਂਦੇ ਹੁਣ ਭਾਈ ਸਾਹਿਬ ਨੇ ਆਪਰੇਸ਼ਨ ਕਰਾਉਣਾ ਪਹਿਲਾਂ ਹੀ ਇਹਨਾਂ ਦੀ ਸ਼ੂਗਰ ਦੇ ਕਾਰਨ ਲੱਤ ਕੱਟੀ ਹੋਈ ਆ ਇਹ ਨਾ ਤਾਂ ਦਿਹਾੜੀ ਕਰ ਸਕਦਾ ਨਾ ਹੀ ਇਹ ਕੁਝ ਹੋਰ ਕੋਈ ਕੰਮ ਕਰ ਸਕਦਾ ਇਹਦੀ ਯਾਰੀ ਦੋਸਤੀ ਇੱਕੋ ਬੰਦੇ ਨਾਲ ਆ ਬੰਦੇ ਕਾਹਨੂੰ ਕਹਿ ਸਕਦੇ ਆ ਮੰਜੇ ਨਾਲ ਆ ਬਸ ਕੱਲੀ ਉਹ ਮੰਜੇ ਨਾਲ ਦੋਸਤੀ ਆ ਤੇ ਕਹਿੰਦੇ ਚੱਲਦੀ ਗਾੜੀ ਦਾ ਨਾਂ ਵੀ ਗਾੜੀ ਹੁੰਦਾ ਔਰ ਉਨ ਤੋਂ ਕਵਾਰ ਚ ਨਹੀਂ ਵਿਖਦੀ ਉਹ ਹੂੰ ਉਸੇ ਤਰ੍ਹਾਂ ਇਹ ਬਾਈ ਜਦੋਂ ਜੇ ਤਾਂ ਇਹਦੇ ਕੋਲ ਪੈਸਾ ਹੋਵੇ ਸਭ ਯਾਰ ਮਿੱਤਰ ਹੁੰਦੇ ਆ ਹੂੰ ਪਰ ਜਦੋਂ ਮੰਝੇ ਚ ਪਿਆ ਹੋਵੇ ਬੰਦਾ ਜਾਂ ਉੱਤੇ ਮੁਸੀਬਤ ਆਈ ਉਹ ਵੀ ਉਦੋਂ ਦਾ ਕੋਈ ਬੇਲ ਨਹੀਂ ਹੁੰਦਾ ਹੂੰ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦੇ ਇਸ ਵਿਅਕਤੀ ਦੀ ਮਦਦ ਕਰੋ ਇਹ ਵੀਰ ਜਿਵੇਂ ਕਹਿ ਲੋ ਕਹਿੰਦਾ ਉਹ ਮੇਰੇ ਜਿਹੜਾ ਕਹਿ ਲੋ ਦਵਾਈਆਂ ਨੂੰ ਵੀ ਕਹਿੰਦਾ ਵੀ ਹੁਣ ਮੈਂ ਫਿਲਹਾਲ ਤਾਂ ਦਵਾਈਆਂ ਕਿੰਨੇ ਕੁ ਲੈ ਲੂੰਗਾ ਉਹ ਇੱਕ ਸਾਹ ਤੱਕ ਰੁੱਕ ਜਾਂਦੇ ਆ ਤੇ ਸਾਰੀ ਦਿੱਕਤ ਨੂੰ ਮੈਂ ਜਾਣਦਾ ਪਿਛਲੀ ਵਾਰੀ ਜਦੋਂ ਮੈਨੂੰ ਨਮੂਨੀਆਂ ਹੋਇਆ ਤੇ ਮੈਨੂੰ ਪਤਾ ਇਹ ਚੀਜ਼ਾਂ ਮੇਰੀ ਅੱਜ ਵੀ ਦਵਾਈ ਚੱਲਦੀ ਆ ਅਗਲੇ ਦੇ ਮਜ਼ਾਕ ਹੁੰਦੇ ਆ ਪਰ ਜੀ ਨੂੰ ਪ੍ਰੋਬਲਮ ਆ ਪਿੰਨਾ ਹੁੰਦੀ ਨਾ ਪਤਾ ਉਹਨੂੰ ਹੁੰਦਾ ਤਾਂ ਮੈਂ ਬਾਈ ਜੀ ਨੂੰ ਬੇਨਤੀ ਕਰਦਾ ਬਈ ਗਾ ਆ ਜਾ ਮਾੜਾ ਜਾ ਬਾਈ ਜੀ ਬੇਨਤੀ ਕਰ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਜਿੰਨੇ ਮੇਰੇ ਪਿਆਰੇ ਵੀਰ ਭੈਣ ਭਰਾ ਮਿੱਤਰ ਸੁਣ ਰਹੇ ਨੇ ਬਾਈ ਅੱਜ ਮੈਂ ਬਹੁਤ ਦੁੱਖ ਵਿੱਚ ਆ ਬਈ ਜੋ ਕਿ ਮੇਰਾ ਇੱਕ 슈ਗਰ ਦੇ ਕਾਰਨ ਫੇਫੜਾ ਡੈਮੇਜ ਹੈ ਤੇ ਮੇਰੇ ਕੋਲ ਜਿਹੜੀ ਪੈਸੇ ਨੇ ਕਮੀ ਦੇ ਕਾਰਨ ਮੇਰਾ ਰੋਗ ਹੈ ਜਿਹੜਾ ਇਲਾਜ ਕਰਕੇ ਵੱਧ ਰਿਹਾ ਹੈ ਦਿਨੋਂ ਦਿਨ ਇੱਕ ਇੱਕ ਦਿਨ ਮੈਨੂੰ ਮਾਰ ਰਿਹਾ ਸੋ ਸਸਾ ਸੰਗਤ ਜੀ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਬੇਨਤੀ ਚਰਨਾਂ ਵਿੱਚ ਹੱਥ ਜੋੜ ਕੇ ਮੇਰੀ ਮਦਦ ਕਰੋ ਮੇਰੇ ਛੋਟੇ ਛੋਟੇ ਬੱਚੇ ਨੇ ਮੈਂ ਆਪ ਇਕੱਲਾ ਕਮਾਉਣ ਵਾਲਾ ਪਰੇਸ਼ਟਾ ਮੰਜੀ ਤੇ ਬੈਠਾ ਇਕਲੱਤ ਨਹੀਂ ਹੈਗੀ ਸੋ ਮੇਰਾ ਵਿਸ਼ਵਜੀਤ ਵੀਰ ਹੈ ਜਿਹੜਾ ਮੇਰੀ ਮਦਦ ਕਰ ਰਿਹਾ ਤੁਹਾਨੂੰ ਇਹਨਾਂ ਨੇ ਦੱਸਿਆ ਹੈ ਬਾਕੀ ਵੀਰ ਜੀ ਜਿੰਨਾ ਵੀ ਹੋ ਸਕੇ ਇਹ ਵੀਡੀਓ ਐਨ ਆਰ ਵੀਰਾਂ ਤੱਕ ਪਹੁੰਚਾਓ ਬਹੁਤ ਵਾਇਰਲ ਕਰ ਲੋ ਕਿ ਮੇਰੀ ਮਦਦ ਹੋਵੇ 50 ਤੋਂ 60000 ਰੁਪਏ ਮੇਰਾ ਖਰਚਾ ਆਉਣਾ ਹੈ ਮੇਰਾ ਇੱਕ ਫੇਫੜਾ ਡੈਮੇਜ ਹੈ ਜਿੰਦਾ ਆਪਰੇਸ਼ਨ ਹੋਣਾ ਹੈ ਬਹੁਤ ਜ਼ਰੂਰੀ ਹੈ ਜੇ ਨਾ ਕਰਵਾਵਾ ਤੇ ਦੂਜਾ ਵੀ ਡੈਮੇਜ ਹੋ ਸਕਦਾ ਹੈ ਸੋ ਮੇਰੀ ਜਾਨ ਬਚਾ ਲੋ ਹੀਰੋ ਇਨੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫੋਨ ਨੰਬਰ ਇਹ ਜਿਵੇਂ ਬਾਈ ਜੀ ਦੱਸ ਰਹੇ ਆ ਕਿ ਮੇਰੀ ਜਾਨ ਬਚਾ ਲਓ ਹਰ ਇੱਕ ਵਿਅਕਤੀ ਨੇ ਜਿਹੜਾ ਕਹਿ ਲੋ ਵੀ ਜਨਮ ਇੱਕ ਕਰ ਹੀ ਲੈਣਾ ਹੁੰਦਾ ਦੁਨੀਆ ਤੇ ਪਰ ਬਾਈ ਜਿਵੇਂ ਕਹਿੰਦੇ ਨਾ ਜਿਹੜਾ ਗਰੀਬ ਬੰਦਾ ਜਿਹਦੇ ਪੱਲੇ ਕੱਖ ਨਾ ਹੋਵੇ ਉਹਦੀ ਜ਼ਿੰਦਗੀ ਤਾਂ ਇੱਥੇ ਜਾਨਵਰਾਂ ਨਾਲੋਂ ਵੀ ਭੈੜੀ ਹੋ ਜਾਂਦੀ ਆ ਤੇ ਬੰਦਾ ਰੱਬ ਨੂੰ ਕਹਿੰਦਾ ਦਾ ਮੇਰੀ ਜਾਨ ਬਖਸ਼ ਦੋ ਪਰ ਇਹ ਰੱਬ ਨੂੰ ਨਹੀਂ ਇਸ ਟਾਈਮ ਪਰਾਹੋ ਤੁਹਾਨੂੰ ਕਹਿ ਰਿਹਾ ਮੈਂ ਬਾਈ ਦਾ ਨੰਬਰ ਵੀ ਵਿੱਚ ਲਿਖ ਦੂੰਗਾ ਤੇ ਆਪ ਦਾ ਵੀ ਲਿਖ ਦੂੰਗਾ ਜਿਹੜਾ ਸੱਜਣ ਉਹ ਮਦਦ ਕਰੂ ਉਹ ਮੈਨੂੰ ਪੁੱਛ ਲੂ ਭਾਈ ਵੀ ਮਦਦ ਹੋ ਗਈ ਜਾਂ ਨਹੀਂ ਹੋਈ ਉਹ ਮੈਂ ਦੱਸ ਦਊ ਭਾਈ ਫਲਾਣੇ ਬੰਦੇ ਨੇ ਮਦਦ ਕਰਤੀ ਉਹਨੂੰ ਐਨੇ ਦੀ ਲੋੜ ਹੈਗੀ ਆ ਉਹ ਕਰ ਦੋ ਬਾਕੀ ਘਰ-ਬਾਰ ਮੈਂ ਦੇਖਿਆ ਠੀਕ ਆ ਘਰ-ਬਾਰ ਵਧੀਆ ਪਿਆ ਕੋਈ ਏਡੀ ਗੱਲ ਨਹੀਂ ਜਿਹੜੀ ਕਹ ਲੋ ਵੀ ਦਵਾਈ ਦੀ ਲੋੜ ਆ ਆਪਰੇਸ਼ਨ ਦੀ ਲੋੜ ਆ ਜੇ ਹੁਣ ਬਾਈ ਤਾਂ ਕਹਿ ਰਿਹਾ ਕਿ ਮੈਨੂੰ ਆਪਰੇਸ਼ਨ ਦੀ ਲੋੜ ਹੈ ਜੀ ਤੇ 50 55000 60000 ਰੁਪਏ ਚਾਹੀਦਾ ਹੁਣੇ ਭਾਈ ਦਾ ਮੈਨੂੰ ਲੱਗਦਾ ਵੀ ਜਾਂ ਤਾਂ ਬਿਮਾਰੀ ਆਈ ਨੂੰ ਸਾਲ ਹੋਇਆ ਇਹਨੂੰ ਪਤਾ ਤਾਂ ਚਲੋ ਆਪਰੇਸ਼ਨ ਤਾਂ ਇਹਨੂੰ ਪਤਾ ਨਹੀਂ ਉਦੋਂ ਬਾਅਦ ਭਾਈ ਇਹਨੂੰ ਜਿਹੜਾ ਕਹਿ ਲਓ ਉਦੋਂ ਬਾਅਦ ਕਿਹੜਾ ਕੋਈ ਹੋ ਹੋ ਜਨੈ ਇਸ ਕਰਕੇ ਜਦੋਂ ਆਪਰੇਸ਼ਨ ਹੋਊਗਾ ਉਦੋਂ ਦਵਾਈਆਂ ਬੂਟੀਆਂ ਵੀ ਚਾਹੀਦੀਆਂ ਪੰਜ ਪੰਜ ਦਿਨ ਦੀ ਦਵਾਈ ਡਾਕਟਰ ਦਿੰਦੇ ਹੁੰਦੇ ਆ ਡਾਕਟਰ ਨੂੰ ਵਿਖਾਉਣਾ ਹੁੰਦਾ ਭਾਈ ਵੀ ਆ ਚੈੱਕ ਕਰੋ ਆ ਕਰੋ ਹੁਣੇ ਕੋਈ ਐਮਐਲਏ ਐਮਪੀ ਦਾ ਕੋਈ ਛੱਡੋ ਕੋਈ ਮੰਤਰੀ ਦਾ ਪੀਏ ਤਾਂ ਹੈ ਨਹੀਂਗਾ ਤਾਂ ਮੈਂ ਭਗਵਾਨ ਤਮਾ ਨੂੰ ਵੀ ਬੇਨਤੀ ਕਰਦਾ ਤੈਨੂੰ ਕਿਸੇ ਦੀ ਕੁਛ ਨਹੀਂ ਲੱਗਣਾ ਤੈਨੂੰ ਇਹਨਾਂ ਅਰਗਿਆਂ ਦੀ ਬਾਦਸ਼ਾਹ ਲੱਗਣੀ ਐ ਇੱਦਾਂ ਹੀ ਅੱਖ ਯਾਦ ਰੱਖ ਲੈ ਹਸਪੀਟਲ ਚੰਗੇ ਹੋਣੇ ਆ ਸਾਨੂੰ ਕਿਸੇ ਤੋਂ ਕਿਉਂ ਲੋਡ ਪਈਏ ਕੁਛ ਮੰਗਣ ਦੀ ਭਾਈ ਜੇ ਤੁਹਾਡਾ ਸਰਕਾਰੀ ਹਸਪੀਟਲ ਵਿੱਚ ਇਲਾਜ ਹੁੰਦਾ ਵੇ ਤੈਨੂੰ ਡੱਕੀ ਲੈਣਾ ਸੀ ਲੋਕਾਂ ਤੋਂ ਇਹ ਗੱਲ ਹੈ ਕਿ ਨਹੀਂ ਹੈ ਇਹ ਮਹਾਰਾਜ ਤੁਸੀਂ ਇਕੱਲਾ ਕੇਤਰੀਵਾਲ ਦੀ ਸਰਕਾਰ ਅੱਗੇ ਨਾ ਨੱਚੀ ਜਾਓ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਸ ਅਖਾੜੇ ਦੇ ਵਿੱਚ ਲਿਆਂਦਾ ਰਾਜਨੀਤੀ ਦੇ ਵਿੱਚ ਤਾਂ ਇਸ ਅਖਾੜੇ ਦੇ ਵਿੱਚ ਲੋਕਾਂ ਦੀ ਗੱਲ ਕਰੋ ਨਾ ਕਿ ਕਿਸੇ ਪਾਰਟੀ ਦੀ ਤਾਂ ਨਾਲ ਇੱਕ ਛੋਟੀ ਜੀ ਗੱਲ ਕਹਿਣਾ ਰਾਜਨੀਤਿਕ ਤਕਨਵਾਜੀ ਆ ਪਾਬ ਬੋਚ ਬੋਚ ਕੇ ਧਰਿਆ ਕਰ ਬੰਦਾ ਬਣਿਆ ਇਹ ਮੁੱਖ ਮੰਤਰੀ ਬਣਿਆ ਇਹ ਨਾ ਲੋਕਾਂ ਦੀ ਗੱਲ ਇਹਨਾਂ ਲੋਕਾਂ ਦੀ ਕਰਿਆ ਕਰ ਕੀਜੜੀ ਵਾਲ ਅੱਗੇ ਉਹ ਤਾਂ ਬਹੁਤ ਜਣੇ ਪਹੁੰਚ ਜਾਂਦੇ ਤੇ ਬਾਈ ਜੀ ਬੇਨਤੀ ਹੈ ਸਰਕਾਰਾਂ ਦੇ ਰੋਲ ਆ ਇਹਦੇ ਵਿੱਚ ਸਾਡੇ ਕੋਲ ਸਿਹਤ ਸਿੱਖਿਆ ਰੋਜ਼ਗਾਰ ਹੋਵੇ ਤਾਂ ਸਾਨੂੰ ਕਿਸੇ ਦੀ ਲੋੜ ਨਹੀਂ ਪੈਣੀ ਇਹ ਦੇਖੀ ਯਾਦ ਰੱਖੋ